ਕੈਦੀ ਦੀ ਜ਼ਰੂਰਤ ਹੈ, ਇੱਕ ਗੁਲਾਮ ਦੀ ਜ਼ਰੂਰਤ ਹੈ। ਅਸੀਂ ਗੁਲਾਮ ਨਹੀਂ ਹਾਂ। ਇੱਕ ਆਜ਼ਾਦ ਮਨੁੱਖ ਦੇ ਕੋਲ ਰੱਬ ਨੇ ਦੋ ਚੀਜ਼ਾਂ ਦੇ ਕੇ ਭੇਜੀਆਂ, ਜੀਓ ਪਿੰਡ ਸਭ ਤੇਰੀ ਰਾਸ। ਇਹ ਜਿਹੜਾ ਤੁਹਾਡਾ ਪਿੰਡ ਪਿੰਡਾ, ਇਹਨੂੰ ਚਾਹੀਦੀ ਤੰਦਰੁਸਤੀ। ਸਰੀਰ ਨੂੰ ਬਿਮਾਰ ਕਰਨ ਵਾਲੀਆਂ ਚੀਜ਼ਾਂ ਜਿੰਨੀਆਂ ਬਾਜ਼ਾਰ 'ਚ ਮਿਲਦੀਆਂ ਨੇ, ਸਭ ਬੰਦ ਹੋਣੀਆਂ ਚਾਹੀਦੀਆਂ। ਇਨਸਾਨ ਦੀ ਤੰਦਰੁਸਤੀ ਦਾ ਸੁਪਨਾ ਮਹਾਰਾਜ ਨੇ ਲਿਆ। ਤੰਦਰੁਸਤੀ ਲਈ ਤਿੰਨ ਚੀਜ਼ਾਂ ਚਾਹੀਦੀਆਂ ਸੀ, ਉਹ ਤਿੰਨੇ ਦਿੱਤੀਆਂ। ਪਹਿਲੀ ਚੀਜ਼ ਹੈ ਖੁਰਾਕ, ਦੂਜੀ ਕਸਰਤ, ਤੀਜੀ ਦਵਾਈ ਬੂਟੀ। ਮੇਰੇ ਸੱਚੇ ਪਾਤਸ਼ਾਹ ਦੇ ਮਹਿਲ ਮਾਤਾ ਖੀਵੀ ਜੀ ਨੇ ਲੰਗਰ ਦੀ ਸੇਵਾ ਸੰਭਾਲੀ। ਖਡੂਰ ਸਾਹਿਬ ਦੀ ਧਰਤੀ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਧਿਆਲੀ। ਘਿਓ ਵਾਲੀਆਂ ਖੀਰਾਂ ਛਕਾਈਆਂ, ਘਿਓ ਵਾਲੇ ਪ੍ਰਸ਼ਾਦ ਛਕਾਏ। ਫਿਰ ਮੱਲ ਅਖਾੜੇ 'ਚ ਘੁਲਣ ਲਾਇਆ, ਕਸਰਤ ਵੀ ਕਰਾਈ ਤੇ ਤੀਜਾ ਕੰਮ ਦਵਾਈ ਬੂਟੀ, ਭਾਈ ਲਾਲੋ ਵੈਦ। ਤੇ ਗਾਂਹ ਚੌਥੇ ਪੰਜਵੇਂ ਪਾਤਸ਼ਾਹ ਵੇਲੇ ਹਸਪਤਾਲ ਵੱਡੇ ਵੱਡੇ, ਤੇ ਸੱਤਵੇਂ ਪਾਤਸ਼ਾਹ ਦਾ ਦਵਾਖਾਨਾ ਜਿੱਥੋਂ ਦਾਰਾ ਸ਼ਿਕੋਹ ਠੀਕ ਹੋਇਆ। ਸਾਧ ਸੰਗਤ ਜੀ, ਦਵਾਈ ਬੂਟੀ ਦਾ ਪ੍ਰਬੰਧ, ਕਸਰਤਾਂ ਦੇ ਸ਼ਸਤਰ ਵਿੱਦਿਆ ਦੇ ਪ੍ਰਬੰਧ ਤੇ ਨਾਲ ਚੰਗੀ ਖੁਰਾਕ ਦੇ ਪ੍ਰਬੰਧ, ਸਰੀਰ ਨੂੰ ਤੰਦਰੁਸਤ ਕਰਨ ਵਾਲੀਆਂ ਚੀਜ਼ਾਂ ਦਿੱਤੀਆਂ। ਮਨ ਵਾਸਤੇ ਗਿਆਨ ਚਾਹੀਦਾ ਤੇ ਸਵੇਰੇ ਆਸਾ ਕੀ ਵਾਰ ਸਿਮਰਨ, ਫਿਰ ਜਪਜੀ ਸਾਹਿਬ, ਫਿਰ ਗਾਂਹ ਸੁਖਮਨੀ ਸਾਹਿਬ ਪੰਜਵੇਂ ਪਾਤਸ਼ਾਹ ਜੀ ਦਾ, ਫਿਰ ਕੀਰਤਨ, ਫਿਰ ਕਥਾ, ਫਿਰ ਕਵੀ ਦਰਬਾਰ, ਢਾਡੀ ਵਾਰਾਂ, ਕਵੀਸ਼ਰੀ, ਇੰਨਾ ਕੁਝ ਦੇਤਾ ਗਿਆਨ ਦਾ ਭੰਡਾਰ। ਨਾ ਤੁਹਾਨੂੰ ਗਿਆਨ ਵੱਲੋਂ ਪਿੱਛੇ ਰਹਿਣ ਦਿੱਤਾ, ਨਾ ਤੁਹਾਨੂੰ ਸਰੀਰ ਵੱਲੋਂ। ਤੁਹਾਡੇ ਸਰੀਰ ਵੀ ਤਕੜੇ, ਤੁਹਾਡੇ ਮਨ ਵੀ ਤਕੜੇ ਕਰਕੇ ਦਸਵੇਂ ਪਾਤਸ਼ਾਹ ਤੱਕ ਆਉਂਦਿਆਂ ਆਉਂਦੇ। ਪੰਜ ਗੁਰੂਆਂ ਨੇ ਪੰਜ ਜਾਮੇ ਲਾ ਕੇ ਗ੍ਰੰਥ ਤਿਆਰ ਕੀਤਾ। ਜਿੰਨੀ ਦੇਰ ਮਹਾਰਾਜ ਦਾ ਸਰੂਪ ਤਿਆਰ ਨਹੀਂ ਹੋਇਆ, ਜਿਹੜਾ ਹਮਲਾਵਰ ਆਇਆ ਮਹਾਰਾਜ ਨੇ ਕਿਸੇ ਦਾ ਜਵਾਬ ਨਹੀਂ ਦਿੱਤਾ। ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਨਹੀਂ ਹੋਇਆ, ਸੁਲੀ ਖਾਨ ਆਇਆ, ਸੁਲਭੀ ਖਾਨ ਆਇਆ, ਸਾਰਿਆਂ ਦੇ ਮਹਾਰਾਜ ਤੇ ਛੱਡਤਾ। ਫਿਰ ਅਗਲੇ ਪੰਜ ਜਾਮੇ ਲਾ ਕੇ ਪੰਥ ਤਿਆਰ ਕੀਤਾ। ਇੱਕ ਅੰਦਰੋਂ ਸਮਝਾਊ, ਇੱਕ ਬਾਹਰੋਂ ਸਮਝਾਊ। ਪੰਥ ਨੇ ਬਾਹਰੋਂ ਰੋਕਣਾ ਹੈ, ਗ੍ਰੰਥ ਨੇ ਅੰਦਰੋਂ ਸਮਝਾਉਣਾ। ਇਹ ਦੋ ਤਰ੍ਹਾਂ ਦੀ ਮੁਕੰਮਲ ਅਗਵਾਈ ਜੁਗੋ ਜੁਗ ਆਪਾਂ ਰਹੀਏ ਨਾ ਰਹੀਏ, ਇਹ ਗੁਰੂ ਗ੍ਰੰਥ ਗੁਰੂ ਪੰਥ ਦਾ ਸਿਧਾਂਤ ਰਹਿੰਦੀ ਦੁਨੀਆ ਤੱਕ ਦੁਨੀਆ ਨੂੰ ਚਾਨਣ ਵਿਖਾਉਂਦਾ ਰਹੇਗਾ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਨੀਂਹ ਰੱਖੀ, 200 ਸਾਲ ਤੱਕ ਉੱਥੋਂ ਇੰਚ ਵੀ ਇੱਧਰ ਉੱਧਰ ਨਹੀਂ ਹੋਏ। ਦਸਵੇਂ ਪਾਤਸ਼ਾਹ ਨੇ ਉਹੀ ਮਕਾਨ ਖੜਾ ਕਰਕੇ ਉਹਦੀ ਸੰਪੂਰਨਤਾ ਕੀਤੀ, ਖਾਲਸਾ ਇਸ ਧਰਤੀ ਤੇ ਪ੍ਰਗਟ ਕੀਤਾ। ਅੱਜ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਛਕਣਾ ਪੈਣਾ, ਹਰ ਸਿੱਖ ਨੂੰ ਹਰ ਪਰਿਵਾਰਾਂ ਸਮੇਤ ਆਉਣਾ ਪੈਣਾ। ਪ੍ਰਹਲਾਦ ਆਪਣੇ ਬੱਚੇ ਨੂੰ ਰੱਬ ਦਾ ਨਾਂ ਨਹੀਂ ਲੈਣ ਦਿੰਦਾ, ਤੇ ਆਪਾਂ ਸਾਡਾ ਬੱਚਾ ਕਵੇ ਅੰਮ੍ਰਿਤ ਛਕਣਾ, ਅਸੀਂ ਕੀ ਕਰਦੇ ਹਾਂ? ਅਸੀਂ ਵੀ ਤਾਂ ਕਹਿੰਦੇ ਹਾਂ ਰਹਿਣ ਦੇ। ਸਾਡੀ ਧੀ ਕਵੇ ਅੰਮ੍ਰਿਤ ਛਕਣਾ, ਅਸੀਂ ਵੀ ਤਾਂ ਰੋਕਦੇ ਹਾਂ। ਜੇ ਹਰਨਾਥ 'ਚ ਰੋਕਦਾ ਸੀ ਤੇ ਅਸੀਂ ਫਿਰ ਥੋੜ੍ਹੇ ਬਹੁਤੇ ਤੇ ਰਲ ਹੀ ਗਏ ਉਹਦੇ ਨਾਲ। ਸਾਧ ਸੰਗਤ ਜੀ, ਬੱਚਿਆਂ ਸਮੇਤ ਪਰਿਵਾਰਾਂ ਸਮੇਤ ਆਓ, ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤ ਛਕੋ। ਕੇਸਗੜ੍ਹ ਸਾਹਿਬ ਤੋਂ ਸਾਰਿਆਂ ਨੂੰ ਆਵਾਜ਼ ਹੈ, ਆਓ ਗੁਰੂ ਦੇ ਪਰਿਵਾਰ 'ਚ ਸ਼ਾਮਲ ਹੋਈਏ। ਪਰਿਵਾਰ ਵਿੱਚ ਭਾਈ ਬਣਨਾ ਪੈਣਾ। ਇੱਕ ਸਿੱਖ ਦੂਜੇ ਸਿੱਖ ਤੋਂ ਪੂਜਾ ਨਾ ਕਰਾਵੇ, ਇੱਕ ਸਿੱਖ ਦੂਜੇ ਸਿੱਖ ਨੂੰ ਆਪਦੇ ਪੈਰਾਂ 'ਚ ਨਾ ਬਹਾਵੇ। ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ। ਆਪਾਂ ਜਦ ਤੱਕ ਭਰਾ ਨਹੀਂ ਬਣਦੇ, ਪੰਥ ਦਾ ਬੇੜਾ ਪਾਰ ਨਹੀਂ ਜੇ ਹੋਣਾ।
ਸੱਚੇ ਪਾਤਸ਼ਾਹ ਕਿਰਪਾ ਕਰੇ ਮੇਰੀ ਕੌਮ ਨੂੰ, ਸਾਨੂੰ ਸਾਰਿਆਂ ਨੂੰ ਭਰਾ ਬਣਨਾ ਆ ਜੇ। ਭਰਾ ਹੋਣ ਤੇ ਜੰਗ 'ਚ ਮਰਨਾ ਵੀ ਸੌਖਾ ਹੁੰਦਾ, ਕੋਈ ਗੱਲ ਨਹੀਂ, ਮਗਰ ਹੈਗੇ ਆ। ਜਿੰਨਾ ਚਿਰ ਤੱਕ ਸਾਡੀ ਧੜੇਬਾਜ਼ੀ ਖਤਮ ਨਹੀਂ ਹੁੰਦੀ, ਇੱਕ ਸਾਡੇ ਗੁਰੂਆਂ ਦੀਆਂ ਸੰਸਥਾਵਾਂ ਨੇ, ਲੰਗਰ, ਸੰਗਤ, ਪੰਗਤ, ਇੱਕ ਸਾਡੀਆਂ ਆਹ ਸੰਸਥਾਵਾਂ ਨੇ ਜਿਹੜੀਆਂ, ਇਹ ਸਾਰੀਆਂ ਨੂੰ ਖਤਰਾ ਹੈ। ਗੁਰੂ ਗ੍ਰੰਥ ਸਾਹਿਬ ਤੇ ਹਮਲੇ ਹੋਏ, ਗੁਰੂ ਪੰਥ ਤੇ ਹਮਲੇ ਹੋਏ, ਸਾਡੀਆਂ ਸੰਸਥਾਵਾਂ ਖਤਰੇ 'ਚ ਨੇ। ਪੂਰੀ ਕੌਮ ਸਟੇਟਲੈਸ ਕੌਮ ਹੈ, ਫਿਰ ਵੀ ਗੁਰੂ ਦੇ ਆਸਰੇ ਨਾਲ ਦੁਨੀਆ ਦੇ ਵਿੱਚ ਜੈ ਜੈਕਾਰ ਦੇ ਡੰਕੇ ਵੱਜ ਰਹੇ ਨੇ। ਸਾਧ ਸੰਗਤ ਜੀ, ਆਪਣੀ ਤਾਕਤ ਨੂੰ ਪਛਾਣੀਏ, ਇੱਕ ਹੋਈਏ, ਇੱਕ ਗੁਰੂ ਪਾਤਸ਼ਾਹ ਦੇ ਝੰਡੇ ਥੱਲੇ ਇਕੱਠੇ ਹੋਈਏ। ਹੋਲਾ ਮਨਾਉਣ ਦਾ ਮਤਲਬ ਇਹ ਹੈ ਅੰਦਰੋਂ ਤੇ ਬਾਹਰੋਂ ਦੋ ਪਾਸਿਓਂ ਤਕੜੇ ਹੋਵੋ। ਮਹਾਰਾਜ ਨੇ ਆਖਿਆ ਸੀ ਰੋਟੀ, ਕੱਪੜਾ, ਮਕਾਨ ਸਾਡੀਆਂ ਜ਼ਰੂਰਤਾਂ ਨਹੀਂ ਆ, ਸਾਡੀ ਜ਼ਰੂਰਤ ਇਹ ਆ ਕਿ ਸਵੇਰੇ ਪੜ੍ਹੋ, ਸ਼ਾਮਾਂ ਨੂੰ ਮੱਲ ਅਖਾੜੇ 'ਚ ਘੁਲੋ, ਤੁਹਾਡੇ ਸਰੀਰ ਤਕੜੇ, ਤੁਹਾਡੇ ਮਨ ਤਕੜੇ। ਬਾਂਦਰ ਦੇ ਕੋਲ ਇਕੱਲੀ ਚੁਸਤੀ ਹੈ ਦਿਮਾਗ ਦੀ, ਝੋਟੇ ਕੋਲ ਇਕੱਲਾ ਜ਼ੋਰ ਹੈ। ਬਾਂਦਰ ਵੀ ਗੁਲਾਮੀ ਕਰਦਾ, ਝੋਟਾ ਵੀ ਗੁਲਾਮੀ ਕਰਦਾ। ਬੱਬਰ ਸ਼ੇਰ ਦੇ ਕੋਲ ਜ਼ੋਰ ਵੀ ਹੈਗਾ, ਦਿਮਾਗ ਵੀ ਹੈਗਾ, ਉਹ ਹਾਥੀਆਂ ਨੂੰ ਢਾਹ ਲੈਂਦਾ। ਸੱਚੇ ਪਾਤਸ਼ਾਹ ਨੇ ਕਿਹਾ ਪੜ੍ਹਨਾ ਵੀ ਸਿੱਖੋ, ਲੜਨਾ ਵੀ ਸਿੱਖੋ। ਦੁਨੀਆ ਦੇ ਵਿੱਚ ਦੋ ਹੀ ਤਰੀਕੇ ਕਿਸੇ ਨੂੰ ਸਮਝਾਉਣ ਦੇ। ਪਹਿਲਾ ਤਰੀਕਾ ਮੋਟੀਵੇਸ਼ਨ ਦਾ, ਮੋਟੀਵੇਸ਼ਨ ਦੇਣੀ, ਗਿਆਨ ਦੇਣਾ, ਪ੍ਰੇਰਣਾ ਕਰਨੀ, ਸਮਝਾਉਣ ਦੇ ਵਿੱਚ ਆਪ ਦਾ ਨੁਕਸਾਨ ਕਰਾਉਣਾ ਪੈਂਦਾ। ਵੱਧ ਤੋਂ ਵੱਧ ਕਿੰਨਾ ਕਰਾਇਆ ਜਾ ਸਕਦਾ ਹੈ? ਵੱਧ ਤੋਂ ਵੱਧ ਤੱਤੀ ਲੋਅ ਤੇ ਬੈਠਾ ਜਾ ਸਕਦਾ ਹੈ। ਇਹਦੋਂ ਵੱਧ ਮੋਟੀਵੇਸ਼ਨ ਨਹੀਂ ਦਿੱਤੀ ਜਾ ਸਕਦੀ। ਇਹਦੋਂ ਬਾਅਦ ਮੀਰੀ ਪੀਰੀ ਦੀ ਤਲਵਾਰ ਹੱਥ 'ਚ ਆਉਣੀ ਜ਼ਰੂਰੀ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਪੂਰੀ ਦੁਨੀਆ ਦੇ ਵਾਸਤੇ ਇੱਕ ਮੁਕੰਮਲ ਅਗਵਾਈ ਬਖਸ਼ਿਸ਼ ਕੀਤੀ ਆ। ਸਾਰੀ ਦੁਨੀਆ ਦੇ ਸਾਰਿਆਂ ਸਵਾਲਾਂ ਦੇ ਜਵਾਬ 1699 ਦੀ ਵਿਸਾਖੀ ਵਾਲੇ ਦਿਨ ਦੇ ਦਿੱਤੇ ਸੀ। ਸਮਝ ਅੱਜ ਆ ਜਾਣ, ਚਾਹੇ 10-20 ਸਾਲ ਠਹਿਰ ਕੇ ਆ ਜਾਣ, ਆਉਣਗੇ ਜ਼ਰੂਰ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਜੁਗੋ ਜੁਗ ਅਟਲ ਨੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਮਹਾਰਾਜ ਨਾਮ ਦਾ ਸੱਚਾ ਰੰਗ ਸਾਰਿਆਂ ਦੇ ਦਿਲਾਂ ਨੂੰ ਲਾਵੇ, ਸਿੱਖੀ ਦਾ ਰੰਗ ਸਾਰਿਆਂ ਨੂੰ ਲੱਗੇ। ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਮਹਾਰਾਜ ਨੇ ਕਿਹਾ ਮੇਰੀ ਤਾਕਤ ਆ, ਜੇ ਬਾਬੇ ਨਾਨਕ ਦੀ ਤਾਕਤ ਪੁੱਛਦੇ ਹੋ ਤੇ ਸੰਗਤ ਆ ਤੇ ਬਾਣੀ ਆ। ਬਸ ਬਾਣੀ ਨਾਲ ਤੇ ਸੰਗਤ ਨਾਲ ਜੁੜ ਜਾਈਏ। ਤੁਹਾਡੇ ਪਿੰਡਾਂ 'ਚ ਗੁਰਦੁਆਰੇ ਆ, ਸੁੰਨੇ ਪਏ ਨੇ, ਸਵੇਰੇ ਕਈ ਥਾਈਂ ਗ੍ਰੰਥੀ ਸਿੰਘ ਆਪੇ ਪ੍ਰਕਾਸ਼ ਕਰਦਾ, ਭਰ ਦਿਓ ਉਹਨਾਂ ਨੂੰ, ਹਾਲ ਭਰੇ ਹੋਣ, ਕੀਰਤਨ ਹੋਵੇ ਆਸਾ ਕੀ ਵਾਰ ਦਾ, ਕਥਾ ਹੋਵੇ, ਕੀਰਤਨ ਹੋਵੇ। ਗੁਰੂ ਮਹਾਰਾਜ ਕਿਰਪਾ ਕਰਨ ਅਸੀਂ ਸੰਗਤ ਨਾਲ ਜੁੜ ਜਾਈਏ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਡੁੱਬੇ ਤੇ ਪਏ ਹੀ ਆ, ਤਰਨ ਦਾ ਇੱਕੋ ਹੀ ਤਰੀਕਾ, ਸੰਗਤ ਕਰੋ। ਆਪੋ ਆਪਣੇ ਪਿੰਡਾਂ ਦੇ ਨਗਰਾਂ 'ਚ ਗੁਰੂ ਘਰਾਂ ਦੀ ਸੰਭਾਲ ਕਰੋ। ਕੀਰਤਨ ਹੋਵੇ, ਕਥਾ ਹੋਵੇ, ਗੁਰਬਾਣੀ ਦੀ ਸੰਥਿਆ ਹੋਵੇ। ਜੋ ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨ ਕੇ ਗੁਰੂ ਅੰਗਦ ਸਾਹਿਬ ਜੀ ਨੇ ਖਡੂਰ ਸਾਹਿਬ ਕੀਤਾ, 12 ਸਾਲ ਲਗਾਤਾਰ ਸਵੇਰੇ ਬੱਚਿਆਂ ਨੂੰ ਪੜ੍ਹਾਇਆ, ਸ਼ਾਮਾਂ ਨੂੰ ਮੱਲ ਅਖਾੜੇ 'ਚ ਘੁਲਣ ਲਾਇਆ, ਉਹਦੇ ਚੋਂ ਵਿਦਵਾਨ ਪੈਦਾ ਹੋਏ, ਉਹਦੇ ਚੋਂ ਯੋਧੇ ਪੈਦਾ ਹੋਏ। ਆਓ ਆਪੋ ਆਪਣੇ ਪਿੰਡਾਂ ਨਗਰਾਂ 'ਚ ਗੁਰਬਾਣੀ ਸੰਥਿਆ ਦੀ ਅਰਥਾਂ ਸਮੇਤ ਕਲਾਸ ਸ਼ੁਰੂ ਕਰੋ, ਬੀਬੀਆਂ ਭੈਣਾਂ ਵਾਸਤੇ ਸ਼ੁਰੂ ਕਰੋ, ਬੱਚਿਆਂ ਵਾਸਤੇ ਕਰੋ ਅਤੇ ਮੱਲ ਅਖਾੜਾ, ਗੱਤਕਾ, ਸ਼ਸਤਰ ਵਿੱਦਿਆ ਦੀਆਂ ਕਲਾਸਾਂ ਜ਼ਰੂਰ ਸ਼ੁਰੂ ਕਰੋ। ਸੱਚੇ ਪਾਤਸ਼ਾਹ ਸਾਰੀ ਕੌਮ ਨੂੰ ਆਪਦੇ ਰਾਹ ਤੇ ਤੋਰ ਲਵੇ। ਮਹਾਰਾਜ ਕਿਰਪਾ ਕਰਨ, ਜ਼ਿੰਦਗੀ ਦੇ ਜਿੰਨੇ ਸਾਲ ਸਾਡੇ ਲੰਘੇ, 30, 40, 50 ਸਾਲ, ਪਤਾ ਨਹੀਂ ਲੱਗਾ ਕਦੋਂ ਲੰਘ ਗਏ ਆ। ਜਿਹੜੇ 10 ਵੀ ਰਹਿੰਦੇ ਹੋਣਗੇ, ਲੱਗਣਾ ਉਹਨਾਂ ਦਾ ਵੀ ਨਹੀਂ। ਮਹਾਰਾਜ ਕਿਰਪਾ ਕਰੇ। ਜੀਓ ਪਿੰਡ ਦੀ ਰਾਸ ਰੱਬ ਤੋਂ ਉਧਾਰੀ ਲਈ ਹੈ, ਇਹਨੂੰ ਸਹੀ ਥਾਂ ਤੇ ਖਰਚ ਦਈਏ। ਸਰੀਰ ਸੇਵਾ ਕਰੇ, ਮਨ ਸਿਮਰਨ ਕਰੇ। ਦਾਸ ਦੀਆਂ ਭੁੱਲਾਂ ਗਲਤੀਆਂ ਖਿਮਾ ਕਰਨੀਆਂ ਜੀ। ਹੋਲਾ ਮਹੱਲਾ ਸਭ ਨੂੰ ਮੁਬਾਰਕ। ਸ਼ਸਤਰ ਵਿੱਦਿਆ ਜ਼ਰੂਰ ਸਿੱਖੋ, ਥੋੜ੍ਹਾ ਬਹੁਤਾ ਗੱਤਕਾ ਆਪਣੇ ਬੱਚਿਆਂ ਨੂੰ ਸਿਖਾਓ, ਆਪ ਸਿੱਖੋ। ਹੋਲਾ ਮਹੱਲਾ ਮਨਾਉਣ ਦਾ ਇਹੋ ਹੀ ਤਰੀਕਾ ਵਾ। ਸੱਚੇ ਪਾਤਸ਼ਾਹ ਨੇ ਹੋਲਾ ਖੇਡਿਆ ਤੇ ਖੇਡਣ ਵਾਸਤੇ ਫਿਰ ਜਿਵੇਂ ਨਿਹੰਗ ਸਿੰਘ ਖੇਡਦੇ ਆ, ਉਹਨਾਂ ਤੋਂ ਆਪਾਂ ਸਿੱਖ ਸਕਦੇ ਆ। ਉਹ ਹੋਲਾ ਮਹੱਲਾ ਖੇਡ ਰਹੇ ਆ ਸ਼ਸਤਰ ਵਿੱਦਿਆ ਦੇ ਨਾਲ। ਆਪਾਂ ਵੀ ਦਸਮ ਪਾਤਸ਼ਾਹ ਮਹਾਰਾਜ ਤੋਂ, ਉਹ ਸਾਡੀ ਆਜ਼ਾਦੀ ਚਾਹੁੰਦੇ ਨੇ, ਦੁਨੀਆ ਦਾ ਹਰ ਮਨੁੱਖ ਆਜ਼ਾਦ ਹੋਵੇ, ਕੋਈ ਕਿਸੇ ਨੂੰ ਗੁਲਾਮ ਨਾ ਬਣਾਵੇ। ਉਹਦੇ ਲਈ ਤਰੀਕਾ ਹੈ, ਸਾਡੇ ਤਨ ਤੇ ਸਾਡੇ ਮਨ ਦੋਵੇਂ ਤੰਦਰੁਸਤ ਰਹਿਣ। ਇੰਨੇ ਕੁ ਬਚਨ ਪ੍ਰਵਾਨ ਕਰਨੇ ਜੀ, ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਵੱਧ ਲੱਗ ਗਿਆ, ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।